ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੀ ਮੌਤ ਆ, ਭਾਵੇਂ ਉਹ ਮੌਤ ਕਿਸੇ ਇਨਸਾਨ ਦੀ ਹੋਵੇ, ਭਾਵੇਂ ਕਿਸੇ ਪਸ਼ੂ ਪੰਛੀ, ਕਿਸੇ ਜਾਨਵਰ ਦੀ ਹੋਵੇ, ਕਿਵੇਂ ਉਹ ਮੌਤ ਆਪਣੇ ਤੱਕ ਉਸ ਇਨਸਾਨ ਜਾਂ ਜਾਨਵਰ ਨੂੰ ਲੈ ਕੇ ਜਾਂਦੀ ਆ, ਕਿਵੇਂ ਉਸ ਜਗ੍ਹਾ ਤੱਕ ਜਿੱਥੇ ਮੌਤ ਹੋਣੀ ਹੁੰਦੀ ਆ, ਕਿਵੇਂ ਉਹ ਹੋਣੀ ਹੁੰਦੀ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਬਚ ਨਹੀਂ ਸਕਦੇ। ਸੋ ਵੀਡੀਓ ਜ਼ਰੂਰ ਦੇਖਿਓ, ਛੋਟੀ ਜੀ ਵੀਡੀਓ, ਸਿੱਖਣ ਨੂੰ ਬਹੁਤ ਕੁਝ ਮਿਲਣ ਵਾਲਾ। ਇੱਕ ਵਾਰ ਦੀ ਗੱਲ ਹੁੰਦੀ ਆ ਕਿ ਇੱਕ ਬਾਜ ਤੇ ਕਾਂ ਦੀ ਆਪਸ ਵਿੱਚ ਗੂੜ੍ਹੀ ਦੋਸਤੀ ਹੁੰਦੀ ਆ, ਗੂੜ੍ਹੀ ਮਿੱਤਰਤਾ ਹੁੰਦੀ ਆ। ਉਹ ਦੋਨੋਂ ਜਣੇ ਇੱਕੋ ਦਰਖਤ ਦੀ ਟਾਹਣੀ ਦੇ ਉੱਤੇ ਬੈਠ ਕੇ ਆਪਸ ਵਿੱਚ ਰੋਜ਼ ਗੱਲਾਂ ਬਾਤਾਂ ਕਰਦੇ ਨੇ, ਇੱਕ ਦੂਜੇ ਨੂੰ ਆਪਣਾ ਦੁੱਖ ਸੁੱਖ ਦੱਸਦੇ ਨੇ, ਕੋਈ ਵੀ ਗੱਲ ਦਾ ਓਹਲਾ ਨਹੀਂ ਰੱਖਦੇ ਆਪਣੇ ਤੋਂ ਬਿਨਾਂ, ਇੱਕ ਦੂਜੇ ਨੂੰ ਦੱਸੇ ਤੋਂ ਬਿਨਾਂ। ਤਾਂ ਇੱਕ ਦਿਨ ਕੀ ਹੁੰਦਾ, ਜਦੋਂ ਗੱਲਾਂ ਬਾਤਾਂ ਕਰਦੇ ਆ ਤਾਂ ਉਹਨਾਂ ਦੇ ਕੋਲ ਦੀ ਇੱਕ ਜਮਦੂਤ ਲੰਘਦਾ। ਜਦੋਂ ਉਹ ਜਮਦੂਤ ਲੰਘਦੇ ਨੂੰ ਦੇਖਦੇ ਆ, ਉਹਦੇ ਵੱਲ ਝਾਕਦੇ ਆ, ਤਾਂ ਉਹ ਹੱਸਣ ਲੱਗ ਜਾਂਦਾ ਤੇ ਆਪਦਾ ਅੱਗੇ ਚਲਿਆ ਜਾਂਦਾ। ਉਹ ਜਿਹੜਾ ਕਾਂ ਆ, ਉਹ ਬੜੇ ਹੀ ਅਜੀਬ ਤਰੀਕੇ ਦੇ ਨਾਲ ਮਹਿਸੂਸ ਕਰਦਾ ਤੇ ਉਹਨੂੰ ਪੁੱਛਦਾ ਬਾਜ ਨੂੰ ਵੀ ਇਹ ਮੇਰੇ ਵੱਲ ਦੇਖ ਕੇ ਕਿਉਂ ਹੱਸਦਾ ਸੀ? ਉਹ ਕਹਿੰਦਾ ਉਹੀ ਹੱਸਦਾ ਹੋਏਗਾ, ਤੂੰ ਕੋਈ ਗੱਲ ਨਹੀਂ, ਆਪਣੀਆਂ ਗੱਲਾਂ ਬਾਤਾਂ ਜਾਰੀ ਰੱਖ। ਉਹ ਅਗਲੇ ਦਿਨ ਫੇਰ ਉਹੀ ਕੰਮ ਹੁੰਦਾ, ਜਦੋਂ ਜਮਦੂਤ ਕੋਲ ਦੀ ਲੰਘਦਾ, ਕਾਂ ਵੱਲ ਦੇਖ ਕੇ ਫਿਰ ਮੁਸਕਰਾਉਂਦਾ, ਤਾਂ ਕਾਂ ਨੂੰ ਫਿਰ ਸ਼ੱਕ ਪੈ ਜਾਂਦੀ ਹੈ। ਕਹਿੰਦਾ ਵੀ ਮਿੱਤਰਾ, ਹੁਣ ਮੇਰੇ ਦਿਨ ਨੇੜੇ ਆ ਕੇ ਲੱਗਦੇ ਆ, ਮੇਰੀ ਮੌਤ ਹੁਣ ਨਿਸ਼ਚਿਤ ਆ, ਕਹਿੰਦਾ ਕਿ ਮੈਨੂੰ ਹੁਣ ਜਾਣਾ ਪੈਣਾ, ਥੋੜੇ ਦਿਨ ਹੀ ਰਹਿ ਗਏ ਆ। ਉਹ ਜਿਹੜਾ ਬਾਜ ਹੁੰਦਾ ਉਹ ਕਹਿੰਦਾ ਨਹੀਂ, ਕਿਧਰੇ ਨਹੀਂ ਤੈਨੂੰ ਕੁਛ ਹੁੰਦਾ, ਕਹਿੰਦਾ ਮੈਂ ਤੇਰਾ ਦੋਸਤ ਆ, ਤੈਨੂੰ ਮੈਂ ਕੁਝ ਨਹੀਂ ਹੋਣ ਦਿੰਦਾ, ਤੂੰ ਟੈਨਸ਼ਨ ਨਾ ਲੈ ਇੰਨੀ। ਉਹ ਕਹਿੰਦਾ ਨਹੀਂ ਯਾਰ, ਕਹਿੰਦਾ ਜਦੋਂ ਜਮਦੂਤ ਮੇਰੇ ਕੋਲ ਦੀ ਲੰਘਦਾ ਤਾਂ ਇਹ ਹੱਸਦਾ ਵਾ, ਮੈਨੂੰ ਬੜਾ ਅਜੀਬ ਜਿਹਾ ਲੱਗਦਾ, ਮੇਰੀ ਮੌਤ ਹੁਣ ਨੇੜੇ ਆ। ਉਹ ਬਾਜ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਇਸ ਜਮਦੂਤ ਤੋਂ ਇੰਨੀ ਜ਼ਿਆਦਾ ਦੂਰ ਲੈ ਜਾਊਂਗਾ, ਕੈਲਾਸ਼ ਪਰਬਤ ਤੱਕ ਤੈਨੂੰ ਲੈ ਜਾਊਂਗਾ, ਤੈਨੂੰ ਇਹ ਜਮਦੂਤ ਦਿਖੂਗਾ ਹੀ ਨਹੀਂ ਕਿਤੇ, ਮੈਂ ਤੈਨੂੰ ਇੰਨੀ ਦੂਰ ਲੈ ਜਾਊਂਗਾ, ਤੂੰ ਹੌਸਲਾ ਨਾ ਛੱਡ। ਉਹ ਕਾਂ ਕਹਿੰਦਾ ਕਿ ਠੀਕ ਆ, ਤੇ ਜਿਹੜਾ ਬਾਜ ਹੁੰਦਾ ਉਹਨੂੰ ਕਹਿੰਦਾ ਕਿ ਮੇਰੇ ਉੱਪਰ ਬੈਠ ਜਾ ਤੂੰ। ਬਾਜ ਕਾਂ ਨੂੰ ਆਪਣੇ ਉੱਪਰ ਬਿਠਾ ਕੇ ਇੰਨੀ ਉੱਚੀ ਜਗ੍ਹਾ ਤੇ ਲੈ ਜਾਂਦਾ, ਕੈਲਾਸ਼ ਪਰਬਤ ਤੱਕ ਉਹਨੂੰ ਲੈ ਜਾਂਦਾ। ਤੇ ਜਦੋਂ ਕੈਲਾਸ਼ ਪਰਬਤ ਤੇ ਜਾਂਦੇ ਆ ਤਾਂ ਜਿਹੜਾ ਜਮਦੂਤ ਹੁੰਦਾ ਉਹ ਪਹਿਲਾਂ ਹੀ ਉਸ ਜਗ੍ਹਾ ਤੇ ਖੜਾ ਹੁੰਦਾ। ਕਾਂ ਤੇ ਬਾਜ ਦੋਨੇ ਜਣੇ ਉਹਨੂੰ ਦੇਖ ਕੇ ਹੈਰਾਨ ਹੋ ਜਾਂਦੇ ਆ ਤੇ ਜਿਹੜਾ ਉਹ ਜਮਦੂਤ ਹੁੰਦਾ ਉਹ ਆਪਣੇ ਮੰਤਰ ਦੇ ਨਾਲ ਕਹਿ ਲਓ ਕਾਸੇ ਨਾਲ ਵੀ ਉਹਦਾ ਜਿਹੜਾ ਸਮਾਂ ਨੇੜੇ ਆਇਆ ਹੁੰਦਾ, ਉਹ ਜਮਦੂਤ ਉਹਨੂੰ ਕਾਂ ਨੂੰ ਮਾਰ ਦਿੰਦਾ, ਕਾਂ ਦੀ ਮੌਤ ਹੋ ਜਾਂਦੀ ਹੈ। ਜਦੋਂ ਕਾਂ ਦੀ ਮੌਤ ਹੋ ਜਾਂਦੀ ਹੈ ਤਾਂ ਜਿਹੜਾ ਬਾਜ ਆ ਉਹ ਪੁੱਛਦਾ ਉਸ ਜਮਦੂਤ ਨੂੰ, ਕਹਿੰਦਾ ਕਿ ਤੂੰ ਮੇਰੇ ਦੋਸਤ ਨੂੰ ਕਿਉਂ ਮਾਰਤਾ, ਕਹਿੰਦਾ ਤੇਰਾ ਇਹਨੇ ਕੀ ਵਿਗਾੜਿਆ ਸੀ? ਤਾਂ ਜਿਹੜਾ ਜਮਦੂਤ ਹੁੰਦਾ ਉਹ ਕਹਿੰਦਾ ਕਿ ਇਹਦੀ ਮੌਤ ਨਿਸ਼ਚਿਤ ਆ, ਇਹਦੀ ਮੌਤ ਇੱਥੇ ਹੀ ਹੋਣੀ ਸੀ, ਇਹਦੀ ਮੌਤ ਦਾ ਸਮਾਂ ਨੇੜੇ ਸੀ, ਤਾਂ ਕਰਕੇ ਇਹਦੀ ਮੌਤ ਜਿਹੜੀ ਇਹਦੇ ਪ੍ਰਾਣ ਮੈਂ ਕੱਢ ਲਏ। ਫਿਰ ਉਹ ਬਾਜ ਕਹਿੰਦਾ ਤੂੰ ਇਹਨੂੰ ਦੇਖ ਕੇ ਹੱਸਦਾ ਕਿਉਂ ਹੁੰਦਾ ਸੀ ਥੱਲੇ, ਜਦੋਂ ਤੂੰ ਤਾਂ ਥੱਲੇ ਸੀ, ਫਿਰ ਇਹਨੂੰ ਦੇਖ ਕੇ ਹੱਸ ਕੇ ਕਿਉਂ ਲੰਘਦਾ ਸੀ? ਉਹ ਕਹਿੰਦਾ ਯਾਰ ਹੱਸ ਕੇ ਮੈਂ ਤਾਂ ਲੰਘਦਾ ਸੀ ਵੀ ਜਦੋਂ ਇਹ ਦਰਖਤ ਦੇ ਉੱਤੇ ਬੈਠਾ ਹੁੰਦਾ ਸੀ ਤਾਂ ਮੈਂ ਸੋਚਦਾ ਸੀ ਕਿ ਇਹਦੀ ਮੌਤ ਦੇ ਜਿਹੜੇ ਦਿਨ ਆ ਉਹ ਥੋੜੇ ਰਹਿੰਦੇ ਆ, ਦੋ ਤਿੰਨ ਦਿਨ ਰਹਿੰਦੇ ਇਹਦੀ ਮੌਤ ਦੇ, ਪਰ ਇਹਦੀ ਮੌਤ ਆ ਜਿਹੜੀ ਕੈਲਾਸ਼ ਪਰਬਤ ਤੇ ਹੋਣੀ ਤੈਅ ਵਾ।
ਤੇ ਕੈਲਾਸ਼ ਪਰਬਤ ਤੇ ਇਹਨੂੰ ਜਾਣ ਵਿੱਚ ਸਮਾਂ ਬਹੁਤ ਲੱਗੇਗਾ ਤੇ ਨਾ ਹੀ ਇਹ ਛੇਤੀ ਪਹੁੰਚ ਸਕਦਾ, ਕਿਉਂਕਿ ਇਹਦੇ ਖੰਭ ਛੋਟੇ ਹੋਣ ਦੇ ਕਾਰਨ ਕੈਲਾਸ਼ ਪਰਬਤ ਤੇ ਤਾਂ ਇਹ ਜਾ ਨਹੀਂ ਸਕਦਾ। ਮੈਨੂੰ ਇਹ ਨਹੀਂ ਸਮਝ ਆਉਂਦਾ ਸੀ ਵੀ ਇਹਦੀ ਮੌਤ ਹੋਏਗੀ ਕਿਵੇਂ ਕੈਲਾਸ਼ ਪਰਬਤ ਤੇ, ਮੈਂ ਤਾਂ ਹੱਸ ਕੇ ਲੰਘਦਾ ਸੀ। ਪਰ ਦੇਖ ਲਓ ਹੋਣੀ ਜਿਹੜੀ ਮੌਤ ਦਾ ਸਮਾਂ ਸੀ ਉਹ ਬਣਿਆ ਕਿਵੇਂ, ਸਬੱਬ ਬਣਿਆ। ਤੂੰ ਇਹਦਾ ਦੋਸਤ ਸੀ ਤੇ ਤੂੰ ਦੋਸਤ ਹੁੰਦੇ ਹੋਏ ਵੀ ਇਹਦੀ ਜਿਹੜੀ ਜਾਨ ਆ, ਇਹਦੇ ਪ੍ਰਾਣ ਆ, ਉਹ ਬਚਾ ਨਹੀਂ ਸਕਿਆ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਕੁਝ ਸਿੱਖਣ ਲਈ ਮਿਲਦਾ ਕਿ ਜਿਹੜੀ ਆਪਣੀ ਮੌਤ ਆ, ਇਹ ਤੋਂ ਆਪਾਂ ਕਦੇ ਵੀ ਭੱਜ ਨਹੀਂ ਸਕਦੇ। ਆਪਣੀ ਜਿਹੜੀ ਹੋਣੀ ਆ, ਆਪਾਂ ਨੂੰ ਉਸ ਜਗ੍ਹਾ ਤੇ ਜਿੱਥੇ ਆਪਣੀ ਮੌਤ ਹੋਣੀ ਆ, ਉਹ ਸਮਾਂ, ਜਗ੍ਹਾ ਸਭ ਕੁਝ ਨਿਸ਼ਚਿਤ ਹੋਇਆ ਹੁੰਦਾ। ਉਹ ਐਟੋਮੈਟਿਕ ਹੀ ਸਬੱਬ ਉਵੇਂ ਦਾ ਬਣਦਾ, ਵਿਧੀ ਬਣ ਜਾਂਦੀ ਹੈ ਉਦਾਂ ਦੀ, ਤੇ ਉਹ ਬੰਦੇ ਦੇ ਨਾਲ ਇਹ ਭਾਣਾ ਵਾਪਰ ਜਾਂਦਾ। ਸੋ ਕਦੇ ਵੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਇਹ ਚੁਸਤੀਆਂ ਚਲਾਕੀਆਂ, ਇਹਨਾਂ ਨੂੰ ਛੱਡ ਦਿਓ, ਕਿਉਂਕਿ ਇਨਸਾਨ ਨੇ ਇੱਕ ਦਿਨ ਮਰ ਜਾਣਾ, ਇਹ ਪੱਕਾ ਵਾ, ਇਹ ਤੈਅ ਵਾ। ਸੋ ਸੋਚਿਆ ਕਰੋ, ਗੌਰ ਕਰਿਆ ਕਰੋ। ਧੰਨਵਾਦ ਜੀ।